ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਲਓ ਜੀ, ਅੱਜ ਬਣਾਏ ਆ ਜੀ ਆਪਾਂ ਨੇ ਬਰੈਡ ਪਕੌੜੇ। ਆਪਣੇ ਇੱਕ ਸਬਸਕ੍ਰਾਈਬਰ ਦਾ ਆਇਆ ਸੀਗਾ ਜੀ ਕਮੈਂਟ, ਆਪਾਂ ਨੂੰ ਕਹਿੰਦੇ ਤੁਸੀਂ ਸਾਨੂੰ ਬਰੈਡ ਪਕੌੜੇ ਜਿਹੜੇ ਉਹ ਬਣਾ ਕੇ ਦਿਖਾਇਓ ਵੀ ਕਿਵੇਂ ਬਣਦੇ ਆ ਜੀ। ਤੇ ਅੱਜ ਆਪਾਂ ਨੇ ਜਿਹੜੇ ਬਰੈਡ ਪਕੌੜੇ ਆ ਜੀ ਉਹ ਹਲਵਾਈ ਸਟਾਈਲ ਬਣਾਏ ਆ, ਪੂਰੇ ਐਨ ਪੂਰੇ ਘੈਂਟ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਪੂਰੇ ਵਧੀਆ ਬਰੈਡ ਪਕੌੜਾ ਹਲਵਾਈ ਸਟਾਈਲ ਆਪਾਂ ਬਣਾ ਕੇ ਦਿਖਾਉਂਗੇ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ cooking videos ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਆਜੋ ਫਿਰ ਰੈਸਪੀ ਕਰਦੇ ਆ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਆ ਹਲਵਾਈ ਸਟਾਈਲ ਬਰੈਡ ਪਕੌੜੇ। ਤੇ ਬਰੈਡ ਪਕੌੜੇ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਚਾਹੀਦੇ ਆ ਜੀ ਆਪਾਂ ਨੂੰ ਉਬਲੇ ਹੋਏ ਆਲੂ ਤੇ ਬਰੈਡ, ਠੀਕ ਹੈ ਜੀ। ਆਪਾਂ ਲੈ ਰਹੇ ਹਾਂ ਜੀ ਵਾਈਟ ਬਰੈਡ, ਬਾਕੀ ਤੁਸੀਂ ਇਹਨੂੰ ਬਰਾਊਨ ਬਰੈਡ 'ਚ ਵੀ ਬਣਾ ਸਕਦੇ ਹੋ, ਤੁਹਾਡੀ ਮਰਜ਼ੀ ਆ, ਵਾਈਟ 'ਚ ਵੀ ਬਣਾ ਸਕਦੇ ਹੋ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਬਰੈਡਾਂ ਦਾ ਬਣਾਵਾਂਗੇ ਮਸਾਲਾ, ਯਾਨੀ ਕਿ ਫਿਲਿੰਗ। ਤੇ ਅੱਜ ਜਿਹੜੇ ਬਰੈਡ ਪਕੌੜੇ ਆ ਤੁਹਾਨੂੰ ਐਨ ਪੂਰੇ ਹਲਵਾਈ ਸਟਾਈਲ ਬਣਾ ਕੇ ਦਿਖਾਉਂਗੇ, ਬਿਲਕੁਲ ਸਿੰਪਲ ਤਰੀਕਾ ਏ, ਪੂਰੇ ਐਨ ਚਟਪਟੇ ਕਰਾਰੇ ਬਰੈਡ ਜਿਹੜੇ ਪਕੌੜੇ ਉਹ ਬਣੂਗੇ। ਤੇ ਆਜੋ ਫਿਰ ਤੁਹਾਨੂੰ ਹੁਣ ਬਣਾ ਕੇ ਦਿਖਾਉਂਦੇ ਆ। ਸਭ ਤੋਂ ਪਹਿਲਾਂ ਬਣਾਉਂਦੇ ਆ ਮਸਾਲਾ। ਤੇ ਹੁਣ ਆਲੂਆਂ ਨੂੰ ਕਰਦੇ ਆ ਜੀ ਆਪਾਂ ਮੈਸ਼ ਚੰਗੀ ਤਰ੍ਹਾਂ, ਇਸ ਤਰੀਕੇ ਨਾਲ ਤੋੜ ਲੈਣੇ ਆ ਜੀ, ਯਾਨੀ ਆਲੂਆਂ ਦੇ ਵਿੱਚ ਗੁਠਲੀਆਂ ਨਹੀਂ ਹੋਣੀਆਂ ਚਾਹੀਦੀਆਂ। ਜੇ ਗੁਠਲੀਆਂ ਹੋਊਗੀ ਨਾ, ਫਿਰ ਬਰੈਡਾਂ ਦੇ ਵਿੱਚ ਜਦੋਂ ਆਪਾਂ ਇਹਨਾਂ ਨੂੰ ਪਾਉਂਦੇ ਆ, ਭਰਦੇ ਆ, ਉਦੋਂ ਦਿੱਕਤ ਆਉਂਦੀ ਆ। ਇਹਨੂੰ ਬਿਲਕੁਲ ਐਨ ਸਮੂਥ ਕਰ ਲੈਣਾ ਆਪਾਂ ਨੇ। ਤੇ ਲਓ ਜੀ, ਆਲੂ ਮੈਸ਼ ਹੋ ਚੁੱਕੇ ਆ ਜੀ। ਹੁਣ ਪਾਉਂਦੇ ਆ ਇਹਦੇ ਵਿੱਚ ਆਪਾਂ ਪੀਸੀ ਹੋਈ ਗ੍ਰੀਨ ਚਿੱਲੀ। ਇਹ ਤੁਸੀਂ ਦੇਖ ਕੇ ਪਾ ਲਿਓ, ਜਿੰਨਾ ਕੁ ਤੁਸੀਂ ਤਿੱਖਾ ਖਾਂਦੇ ਹੋ ਇਹ ਤੁਸੀਂ ਉਨੀ ਕੁ ਪਾਉਣੀ ਆ, ਠੀਕ ਹੈ ਜੀ, ਘੱਟ ਵੱਧ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਪਾਵਾਂਗੇ ਅਦਰਕ ਲਸਣ ਦੀ ਪੇਸਟ ਅੱਧਾ ਪੌਣਾ ਚਮਚ। ਤੇ ਲਓ ਜੀ, ਕਾਲਾ ਨਮਕ ਪਾਵਾਂਗੇ ਅੱਧਾ ਚਮਚ। ਤੇ ਧਨੀਆ ਪਾਊਡਰ ਪਾਵਾਂਗੇ ਜੀ ਅੱਧਾ ਚਮਚ। ਤੇ ਲਓ ਜੀ, ਅਮਚੂਰ ਪਾਊਡਰ ਹੋ ਗਿਆ, ਠੀਕ ਹੈ ਜੀ। ਅਮਚੂਰ ਪਾਊਡਰ ਪਾਉਣ ਦੇ ਨਾਲ ਬਹੁਤ ਵਧੀਆ ਮਸਾਲਾ ਜਿਹੜਾ ਤਿਆਰ ਹੁੰਦਾ ਬਰੈਡਾਂ ਦਾ। ਤੇ ਲਓ ਜੀ, ਚਿੱਟਾ ਨਮਕ ਹੋ ਗਿਆ ਆਪਣਾ ਟਾਟਾ ਨਮਕ। ਇਹ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ, ਜਿੰਨਾ ਕੁ ਤੁਸੀਂ ਖਾਂਦੇ ਹੋ ਉਨਾ ਕੁ ਪਾ ਲਿਓ। ਤੇ ਲਓ ਜੀ, ਥੋੜ੍ਹਾ ਜਿਹਾ ਜੀਰਾ ਪਾ ਲੂੰਗੇ ਆਪਾਂ ਇਹਦੇ ਵਿੱਚ, ਤੇ ਨਾਲੇ ਪਾਵਾਂਗੇ ਥੋੜ੍ਹੀ ਜਿਹੀ ਕਸੂਰੀ ਮੇਥੀ। ਇਸ ਤਰੀਕੇ ਨਾਲ ਮਸਾਲਾ ਬਣਾਉਂਗੇ ਨਾ, ਬਹੁਤ ਵਧੀਆ ਬਣ ਕੇ ਜਿਹੜਾ ਮਸਾਲਾ ਉਹ ਤਿਆਰ ਹੁੰਦਾ ਏ, ਠੀਕ ਹੈ ਜੀ, ਬਿਲਕੁਲ ਸਿੰਪਲ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ। ਤੇ ਲਓ ਜੀ, ਹੁਣ ਇਹਨੂੰ ਕਰਦੇ ਹਾਂ ਆਪਾਂ ਮਿਕਸ। ਸੋ ਇਸ ਤਰੀਕੇ ਨਾਲ ਜਿਹੜਾ ਤੁਸੀਂ ਮਸਾਲਾ ਬਣਾਉਣਾ, ਬਿਲਕੁਲ ਮਸਾਲਾ ਬਣਾਉਣ ਦਾ ਇਹ ਸਿੰਪਲ ਤਰੀਕਾ ਹੈ, ਠੀਕ ਹੈ ਜੀ। ਤੇ ਲਓ ਜੀ, ਜੇ ਤੁਹਾਡੇ ਕੋਲ ਹਰਾ ਧਨੀਆ ਹੋਇਆ ਤੁਸੀਂ ਇਹਦੇ ਵਿੱਚ ਉਹ ਵੀ ਐਡ ਕਰ ਸਕਦੇ ਹੋ। ਤੇ ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਨੇ ਕਰਨਾ ਮਿਕਸ। ਤੇ ਲਓ ਜੀ, ਬਰੈਡਾਂ ਦੀ ਫੀਲਿੰਗ ਆ ਜਿਹੜੀ ਰੈਡੀ ਆ। ਤੇ ਹੁਣ ਇਹਨੂੰ ਇੱਕ ਵਾਰ ਆਪਾਂ ਚੈੱਕ ਜ਼ਰੂਰ ਕਰ ਲਿਓ ਬਰੈਡਾਂ ਤੇ ਭਰਨ ਤੇ ਪਹਿਲਾਂ, ਤੇ ਲਓ ਜੀ, ਫੀਲਿੰਗ ਜਿਹੜੀ ਮਸਾਲਾ ਪੂਰਾ ਐਨ ਘੈਂਟ ਬਣ ਗਿਆ। ਤੇ ਹੁਣ ਘੋਲਦੇ ਆਪਾਂ ਬੇਸਣ। ਤੇ ਲਓ ਜੀ, ਇੱਕ ਬਾਉਲ ਦੇ ਵਿੱਚ ਪਾ ਲਿਆ ਹੁਣ ਆਪਾਂ ਨੇ ਬੇਸਣ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਨਮਕ ਮਿਰਚ। ਸਭ ਤੋਂ ਪਹਿਲਾਂ ਪਾਵਾਂਗੇ ਇੱਕ ਚਮਚ ਅਦਰਕ ਲਸਣ ਦੀ ਪੇਸਟ, ਗ੍ਰੀਨ ਚਿੱਲੀ ਪੀਸੀ ਹੋਈ ਟੇਸਟ ਅਕੋਰਡਿੰਗ, ਤੇ ਥੋੜ੍ਹੀ ਜਿਹੀ ਪਾਵਾਂਗੇ ਅਜਵਾਇਣ ਕਰਸ਼ ਕਰਕੇ, ਠੀਕ ਹੈ ਜੀ। ਇਸ ਤਰੀਕੇ ਨਾਲ ਮਲ ਕੇ ਪਾਉਂਗੇ। ਤੇ ਥੋੜ੍ਹਾ ਜਿਹਾ ਪਾਵਾਂਗੇ ਸਾਬਤਾ ਧਨੀਆ। ਸਾਬਤਾ ਧਨੀਆ ਪਾਉਣ ਦੇ ਨਾਲ ਬਰੈਡਾਂ ਦਾ ਜਿਹੜਾ ਫਲੇਵਰ ਹੈ ਬਹੁਤ ਵਧੀਆ ਆਉਂਦਾ, ਠੀਕ ਹੈ ਜੀ। ਇੱਕ ਚਮਚ ਇਹ ਪਾ ਦੇਣਾ ਆਪਾਂ ਨੇ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਜੀ ਨਮਕ। ਤੇ ਲਓ ਜੀ, ਨਮਕ ਪਾਵਾਂਗੇ। ਨਮਕ ਪਾਇਓ ਤੁਸੀਂ ਦੇਖ ਕੇ ਆਪਣੇ ਟੇਸਟ ਅਕੋਰਡਿੰਗ, ਜਿੰਨਾ ਕੁ ਤੁਸੀਂ ਨਮਕ ਖਾਂਦੇ ਹੋ ਉਨਾ ਕੁ ਦੇਖ ਕੇ ਪਾ ਲਿਓ, ਕਿਉਂਕਿ ਮਸਾਲੇ ਦੇ ਵਿੱਚ ਵੀ ਨਮਕ ਹੈ। ਤੇ ਇੱਕ ਆਪਾਂ ਨੇ ਇਹਦੇ ਵਿੱਚ ਲੈਮਨ ਯਾਨੀ ਕਿ ਨਿੰਬੂ ਨਿਚੋੜ ਦੇਣਾ ਅੱਧਾ ਕੁ। ਇਹ ਨਿੰਬੂ ਤਾਂ ਨਿਚੋੜਨਾ ਹੈ ਕਿਉਂਕਿ ਬਰੈਡ ਆ ਜਿਹੜੇ ਫਿਰ ਤੇਲ ਨਹੀਂ ਜ਼ਿਆਦਾ ਚੱਕਦੇ ਹੈਗੇ, ਇਹਨਾਂ ਦੇ ਵਿੱਚ ਤੇਲ ਘੱਟ ਭਰਦਾ ਏ। ਅੱਧਾ ਜਾਂ ਇੱਕ ਨਿੰਬੂ ਆਪਾਂ ਨੇ, ਜੇ ਤੁਹਾਡੇ ਕੋਲ ਬੇਸਣ ਜ਼ਿਆਦਾ ਹੋਇਆ ਤਾਂ ਇੱਕ ਨਿੰਬੂ ਨਿਚੋੜ ਲਿਓ, ਨਹੀਂ ਅੱਧਾ ਨਿੰਬੂ ਨਿਚੋੜ ਲਿਓ। ਤੇ ਲਓ ਜੀ, ਨਿੰਬੂ ਨਿਚੋੜ ਲੈਂਦੇ ਹਾਂ। ਤੇ ਲਓ ਜੀ, ਹੁਣ ਆਪਾਂ ਇਹਦਾ ਬੈਟਰ ਬਣਾਉਂਦੇ ਹਾਂ। ਪਾਣੀ ਪਾਵਾਂਗੇ ਇਹਦੇ ਵਿੱਚ, ਤੇ ਪਾਣੀ ਪਹਿਲਾਂ ਘੱਟ ਦੇਖ ਕੇ ਪਾਉਣਾ, ਠੀਕ ਹੈ, ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ। ਜ਼ਿਆਦਾ ਪਾਣੀ ਪਾਉਂਗੇ ਫਿਰ ਤਾਂ ਇਹਦੇ ਵਿੱਚ ਗੱਠਾਂ ਬਣ ਜੂਗੀਆਂ, ਇਸ ਕਰਕੇ ਪਹਿਲਾਂ ਪਾਣੀ ਘੱਟ ਪਾਉਣਾ। ਤੇ ਇਹਨੂੰ ਆਪਾਂ ਨੇ ਇਸ ਤਰੀਕੇ ਨਾਲ ਘੱਟ ਪਾਣੀ ਪਾ ਕੇ ਇੱਕ ਤੋਂ ਦੋ ਮਿੰਟ ਹੈ ਜਿਹੜਾ ਇਸ ਤਰੀਕੇ ਨਾਲ ਮਲਣਾ ਹੈ, ਤਾਂ ਜੋ ਜਿਹੜੀਆਂ ਮਾੜੀਆਂ ਮੋਟੀਆਂ ਗੱਠਾਂ ਹੋਣਗੀਆਂ ਉਹ ਸੈੱਟ ਹੋ ਜਾਵੇ। ਤੇ ਲਓ ਜੀ, ਬੇਸਣ ਜਿਹੜਾ ਆਪਣਾ ਸੈੱਟ ਹੋ ਚੁੱਕਿਆ ਜੀ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰੂੰਗੇ। ਤੇ ਪਾਣੀ ਤੁਸੀਂ ਦੇਖ ਦੇਖ ਕੇ ਪਾਉਣਾ ਹੈ, ਕਿਉਂਕਿ ਬੈਟਰ ਜਿਹੜਾ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਗਾੜ੍ਹਾ ਵੀ ਨਹੀਂ। ਜ਼ਿਆਦਾ ਗਾੜ੍ਹਾ ਬੈਟਰ ਜਿਹੜਾ ਬਰੈਡ ਠੀਕ ਹੈ ਜੀ ਕੱਚੇ ਰਹਿ ਜਾਂਦੇ ਆ, ਤੇ ਜੇ ਪਤਲਾ ਬੈਟਰ ਹੋਊਗਾ ਤਾਂ ਬਰੈਡ ਤੇਲ ਜ਼ਿਆਦਾ ਚੱਕੂਗੇ ਤੇ ਖਾਣ ਦੇ ਵਿੱਚ ਵੀ ਵਧੀਆ ਨਹੀਂ ਲੱਗਣੇ ਹੈਗੇ। ਨਾ ਹੀ ਜ਼ਿਆਦਾ ਗਾੜ੍ਹਾ ਤੇ ਨਾ ਹੀ ਜ਼ਿਆਦਾ ਪਤਲਾ, ਠੀਕ ਹੈ ਜੀ। ਪਾਣੀ ਦੇਖ ਦੇਖ ਕੇ ਪਾਉਣਾ ਹੈ, ਪਹਿਲਾਂ ਜ਼ਿਆਦਾ ਪਾਣੀ ਨਹੀਂ ਪਾਉਣਾ। ਤੇ ਲਓ ਜੀ, ਹੁਣ ਇਹਨੂੰ ਸੈੱਟ ਕਰ ਲੈਂਦੇ ਆਪਾਂ ਚੰਗੀ ਤਰ੍ਹਾਂ। ਤੇ ਲਓ ਜੀ, ਬੇਸਣ ਜਿਹੜਾ ਆਪਣਾ ਘੁਲ ਚੁੱਕਿਆ, ਬੈਟਰ ਬਣ ਚੁੱਕਿਆ ਹੈ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਦਾ ਜਿਹੜਾ ਬੈਟਰ ਬਣਾ ਕੇ ਤੁਸੀਂ ਤਿਆਰ ਕਰਨਾ ਹੈ। ਤੇ ਇਹਨੂੰ ਆਪਾਂ ਹੁਣ ਰੱਖ ਦਿੰਦੇ ਹਾਂ ਜੀ, ਉਦੋਂ ਤੱਕ ਆਪਾਂ ਬਰੈਡ ਆ ਜਿਹੜੇ ਉਹ ਭਰ ਲੈਂਦੇ ਹਾਂ। ਤੇ ਲਓ ਜੀ, ਹੁਣ ਆਪਾਂ ਭਰਦੇ ਹਾਂ ਬਰੈਡ। ਤੇ ਇੱਕ ਮੈਂ ਤੁਹਾਨੂੰ ਗੱਲ ਦੱਸਣੀ ਭੁੱਲ ਗਿਆ, ਆਪਾਂ ਨੇ ਨਾ ਆਪਣੇ ਮਸਾਲੇ ਦੇ ਵਿੱਚ ਥੋੜ੍ਹੀ ਜਿਹੀ ਸੌਸ ਐਡ ਕਰ ਲੈਣੀ ਆ, ਟਮਾਟੋ ਕੈਚਅਪ, ਯਾਨੀ ਦੋ ਤਿੰਨ ਕੁ ਚਮਚੇ। ਇਹ ਨਾਲ ਵੀ ਵਧੀਆ ਫਲੇਵਰ ਆਉਂਦਾ, ਠੀਕ ਹੈ ਜੀ। ਪੂਰੇ ਬਰੈਡ ਘੈਂਟ ਬਣਦੇ ਆ। ਤੇ ਇਹਨੂੰ ਚੰਗੀ ਤਰ੍ਹਾਂ ਕਰ ਲੈਂਦੇ ਆ ਮਿਕਸ। ਅਸੀਂ ਵਿਆਹ ਸ਼ਾਦੀਆਂ ਦੇ ਵਿੱਚ, ਠੀਕ ਹੈ ਜੀ, ਆਲੂਆਂ ਦੇ ਵਿੱਚ ਨਾ ਥੋੜ੍ਹੀ ਜਿਹੀ ਸੌਸ ਐਡ ਕਰ ਲੈਂਦੇ ਹਾਂ। ਇੱਦਾਂ ਕਰਨ ਨਾਲ ਮਸਾਲੇ ਦਾ ਸਵਾਦ ਆ ਜਿਹੜਾ ਪੂਰਾ ਐਨ ਘੈਂਟ ਵਧੀਆ ਬਣ ਜਾਂਦਾ, ਠੀਕ ਹੈ ਜੀ। ਤੇ ਲਓ ਜੀ, ਇਸ ਤਰੀਕੇ ਦਾ ਮਸਾਲਾ ਆਪਣਾ ਹੋ ਜਾਊਗਾ। ਤੇ ਹੁਣ ਲੈਣੇ ਆਪਾਂ ਨੇ ਬਰੈਡ।
ਬ੍ਰੈਡ ਤੁਸੀਂ ਜਿਹੜੇ ਮਰਜ਼ੀ ਲੈ ਲਿਓ। ਤੇ ਬ੍ਰੈਡਾਂ ਦੇ ਉੱਪਰ ਆਪਾਂ ਨੇ ਆਲੂ ਆ ਜਿਹੜੇ, ਠੀਕ ਹੈ ਜੀ, ਮਸਾਲਾ ਬਣਾਇਆ, ਉਹ ਇਸ ਤਰੀਕੇ ਨਾਲ ਲਾਉਣਾ। ਮੰਨ ਲਓ ਜ਼ਿਆਦਾ ਵੀ ਨਹੀਂ ਭਰਨਾ ਬ੍ਰੈਡ ਨੂੰ ਤੇ ਘੱਟ ਵੀ ਨਹੀਂ, ਮੀਡੀਅਮ ਰੱਖ ਕੇ ਆਪਾਂ ਨੇ ਇਸ ਤਰੀਕੇ ਨਾਲ ਜਿਹੜੇ ਬ੍ਰੈਡ ਉਹ ਭਰ ਲੈਣੇ ਆ। ਤੇ ਲਓ ਜੀ, ਇਸ ਤਰੀਕੇ ਨਾਲ ਬ੍ਰੈਡ ਤੁਸੀਂ ਇਹਦੇ ਵਿੱਚ ਪਨੀਰ ਪਨੂਰ ਵੀ ਲਾ ਸਕਦੇ ਹੋ, ਤੁਹਾਡੀ ਮਰਜ਼ੀ ਆ। ਤੇ ਉਸ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਨੇ ਦੱਬ ਦੇਣਾ ਇਹ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਦੱਬ ਕੇ ਇਹਨੂੰ ਤੁਸੀਂ ਇੱਦਾਂ ਤਿਰਛਾ ਵੀ ਕੱਟ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ, ਠੀਕ ਹੈ ਜੀ। ਚੌਰਸ ਵੀ ਕੱਟ ਸਕਦੇ ਹੋ, ਪਰ ਆਪਾਂ ਜਿਹੜੇ ਇਹਨੂੰ ਛੋਟੇ ਛੋਟੇ ਪੀਸ ਕਰ ਲੂੰਗਾ ਮੈਂ, ਠੀਕ ਹੈ ਜੀ। ਇਸ ਤਰੀਕੇ ਦੇ ਜਿਹੜੇ ਚਾਰ ਪੀਸ ਕਰਕੇ ਕੱਟਦੇ ਆ ਨਾ ਆਪਾਂ, ਉਹ ਜ਼ਿਆਦਾ ਵਧੀਆ ਰਹਿੰਦੇ ਆ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਆਪਾਂ ਨੇ ਇਸ ਤਰੀਕੇ ਦੇ ਜਿਹੜੇ ਇਹ ਕਰ ਲੈਣੇ ਆ, ਤੇ ਜਾਂ ਫਿਰ ਤੁਸੀਂ ਇਹਨੂੰ ਚੌਰਸ ਵੀ ਕੱਟ ਸਕਦੇ ਹੋ ਆਲੂ ਭਰਨ ਤੋਂ ਬਾਅਦ ਇਸ ਤਰੀਕੇ ਨਾਲ, ਉਹ ਤੁਹਾਡੀ ਮਰਜ਼ੀ, ਠੀਕ ਹੈ ਜੀ। ਇੱਦਾਂ ਵੀ ਜਾਣੀ ਵਧੀਆ ਰਹਿੰਦੇ ਇਹ ਤੇ ਇਸ ਤਰੀਕੇ ਨਾਲ ਵੀ ਠੀਕ ਰਹਿੰਦੇ ਆ। ਤੁਸੀਂ ਦੋਵਾਂ 'ਚੋਂ ਜਿਹੜਾ ਮਰਜ਼ੀ ਤਰੀਕਾ ਅਪਣਾ ਲਿਓ। ਤੇ ਲਓ ਜੀ, ਮੈਂ ਜਿਹੜੇ ਹੁਣ ਸਾਰੇ ਬ੍ਰੈਡ ਭਰ ਕੇ ਕੱਟ ਲੈਂਦਾ। ਤੇ ਬ੍ਰੈਡ ਆਪਾਂ ਨੇ ਕੱਟ ਲਏ ਆ ਜੀ, ਆ ਦੇਖੋ ਕਿੰਨੇ ਵਧੀਆ ਕੱਟ ਹੋ ਗਏ। ਤੇ ਇੱਧਰ ਰੱਖ ਲਈ ਆਪਾਂ ਨੇ ਕੜਾਹੀ, ਤੇ ਹੁਣ ਤੁਹਾਨੂੰ ਬਣਾ ਕੇ ਦਿਖਾਉਂਦੇ ਆਪਾਂ ਆਪਾਂ ਨੇ ਕਿਵੇਂ ਬਣਾਉਣੇ ਆ। ਤੇ ਇੱਕ ਕੰਮ ਤੁਸੀਂ ਹੋਰ ਕਰਨਾ, ਠੀਕ ਹੈ ਜੀ, ਬੇਸਣ ਦੇ ਵਿੱਚ ਨਾ ਥੋੜ੍ਹਾ ਜਿਹਾ ਮਿੱਠਾ ਸੋਡਾ ਜਾਂ ਬੇਕਿੰਗ ਪਾਊਡਰ ਪਾ ਦਿਓ, ਤਾਂ ਜੋ ਬ੍ਰੈਡ ਆ ਥੋੜ੍ਹੇ ਜਿਹੇ ਫੁੱਲ ਜਾਵੇ, ਠੀਕ ਹੈ ਜੀ। ਤੇ ਇਹਨੂੰ ਪਾ ਕੇ ਕਰ ਲੂੰਗੇ ਮਿਕਸ। ਤੇ ਲਓ ਜੀ, ਉੱਧਰ ਆਪਣਾ ਤੇਲ ਵੀ ਗਰਮ ਹੋ ਚੁੱਕਿਆ ਹੈ। ਤੇ ਹੁਣ ਆਪਾਂ ਨੇ ਇਸ ਤਰੀਕੇ ਨਾਲ, ਠੀਕ ਹੈ ਜੀ, ਬ੍ਰੈਡ ਆ ਜਿਹੜੇ ਡਿੱਪ ਕਰਨੇ ਆ ਬੇਸਣ ਦੇ ਵਿੱਚ, ਚੰਗੀ ਤਰ੍ਹਾਂ ਡਿੱਪ ਕਰਕੇ ਤੇ ਇਹਨੂੰ ਹਲਕਾ ਜਿਹਾ ਝਾੜਨਾ ਹੈ। ਝਾੜਨਾ ਇਸ ਕਰਕੇ ਕਿਉਂਕਿ ਬੇਸਣ ਦੇ ਵਿੱਚ ਜ਼ਿਆਦਾ ਬੂੰਦੀ ਨਾ ਆਵੇ। ਤੇ ਇਸ ਤਰੀਕੇ ਨਾਲ ਆਪਾਂ ਨੇ ਇਹ ਛੱਡੀ ਜਾਣੇ ਆ ਤੇਲ ਦੇ ਵਿੱਚ। ਤੇ ਤੇਲ ਦਾ ਜਿਹੜਾ ਟੈਂਪਰੇਚਰ ਉਹ ਹੋਣਾ ਚਾਹੀਦਾ ਮੀਡੀਅਮ, ਨਾ ਹੀ ਜ਼ਿਆਦਾ ਤੇਜ਼ ਨਾ ਹੀ ਘੱਟ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਡਿੱਪ ਕਰਕੇ ਇੱਦਾਂ ਇਹਨੂੰ ਝਾੜ ਕੇ ਇੱਦਾਂ ਕਰਕੇ ਆਪਾਂ ਨੇ ਜਿਹੜੇ ਬ੍ਰੈਡ ਇਹਦੇ ਵਿੱਚ ਛੱਡਣੇ ਆ। ਜਿੰਨੇ ਕੁ ਬ੍ਰੈਡ, ਠੀਕ ਹੈ ਜੀ, ਆਉਂਦੇ ਹੋਏ ਤੇਲ ਦੇ ਵਿੱਚ ਤੁਸੀਂ ਓਨੇ ਕੁ ਛੱਡ ਲਿਓ। ਤੇ ਉਸ ਤੋਂ ਬਾਅਦ ਮਾਰੀ ਜਾਣੇ ਇਹ ਪਲਟੀ, ਤਾਂ ਜੋ ਦੋਨੋਂ ਪਾਸੇ ਤੇ ਫਰਾਈ ਹੋ ਜਾਣ, ਠੀਕ ਹੈ ਜੀ। ਇਸ ਤਰੀਕੇ ਨਾਲ ਛੱਡ ਕੇ ਆਪਾਂ ਨੇ ਇਹ ਤੇ ਨਾਲੇ ਆਪਾਂ ਨੇ ਇਸ ਤਰੀਕੇ ਨਾਲ ਪਲਟੀ ਮਾਰਨੀ ਆ ਜੀ। ਆਹ ਦੇਖੋ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਏ ਆ। ਤੇ ਇਸ ਤਰੀਕੇ ਨਾਲ ਤੁਸੀਂ ਇਹ ਤਿਆਰ ਕਰ ਲੈਣੇ ਆ ਜੀ। ਤੇ ਲਓ ਜੀ, ਇਹਨਾਂ ਨੂੰ ਹੁਣ ਮੈਂ ਛੱਡੀ ਜਾਊਂਗਾ ਤੇ ਨਾਲੇ ਕੱਚੇ ਕਰ ਕਰਕੇ ਆਪਾਂ ਇਹਨਾਂ ਨੂੰ ਬਾਹਰ ਕੱਢ ਲੂੰਗੇ। ਉਸ ਤੋਂ ਬਾਅਦ ਕਰਾਂਗੇ ਆਪਾਂ ਇਹਨਾਂ ਨੂੰ ਫੁੱਲ ਫਰਾਈ। ਪਹਿਲਾਂ ਆਪਾਂ ਨੇ ਇੱਕ ਵਾਰੀ ਇਹ ਹਾਫ ਫਰਾਈ ਕਰ ਲੈਣੇ ਆ, ਯਾਨੀ ਹਾਫ ਡਨ ਕਰ ਲੈਣੇ ਆ, ਠੀਕ ਹੈ ਜੀ। ਹਾਂ ਲਓ ਜੀ, ਦੇਖੋ ਕਿੰਨੇ ਵਧੀਆ ਜਿਹੜੇ ਆਪਣੇ ਬ੍ਰੈਡ ਪਕੌੜੇ ਬਣ ਕੇ ਤਿਆਰ ਹੋਏ ਆ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਦਿੰਦੇ ਆ ਬਾਹਰ। ਤੇ ਐਸੇ ਤਰੀਕੇ ਨਾਲ ਜਿਹੜੇ ਮੈਂ ਹੁਣ ਬ੍ਰੈਡ ਆ ਸਾਰੇ ਹਾਫ ਫਰਾਈ ਕਰ ਲੂੰਗਾ। ਤੇ ਬ੍ਰੈਡ ਪਕੌੜੇ ਆਪਾਂ ਨੇ ਬਣਾ ਲਏ ਆ ਜੀ, ਠੀਕ ਹੈ ਜੀ। ਆ ਦੇਖੋ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਏ ਆ। ਆ ਦੇਖੋ ਪੂਰੇ ਐਨ ਘੈਂਟ ਬਣੇ ਆ, ਜਿਵੇਂ ਵਿਆਹਾਂ ਦੇ ਵਿੱਚ ਹੁੰਦੇ ਆ। ਆ ਜਿਹੜੇ ਆਪਾਂ ਨੇ ਚੌਰਸ ਪੀਸ ਕੱਟੇ ਸੀ ਉਹ ਹੈ, ਠੀਕ ਹੈ ਜੀ, ਉਹ ਇਦਾਂ ਦੇ ਬਣੂਗੇ।
ਤੇ ਇਹ ਬਣੂਗੇ ਇਦਾਂ ਦੇ, ਠੀਕ ਹੈ ਜੀ, ਤਿਰਛੇ। ਸੋ ਇਸ ਤਰੀਕੇ ਨਾਲ ਜਿਹੜੇ ਬਰੈਡ ਪਕੌੜੇ ਆ ਤੁਸੀਂ ਬਣਾ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਜੀ ਫੁੱਲ ਫਰਾਈ। ਤੇ ਲਓ ਜੀ, ਤੇਲ ਆਪਣਾ ਗਰਮ ਹੈ ਜੀ। ਤੇਲ ਦੇ ਵਿੱਚ ਹੁਣ ਆਪਾਂ ਨੇ ਬਰੈਡ ਪਕੌੜੇ ਜਿਹੜੇ ਇਸ ਤਰੀਕੇ ਨਾਲ ਛੱਡਣੇ ਆ ਜੀ। ਦੋ ਦੋ ਚਾਰ ਚਾਰ ਪੀਸ ਆ ਜਿਹੜੇ ਤੁਸੀਂ ਫਰਾਈ ਕਰ ਲਿਓ। ਤੇ ਤੇਲ ਦਾ ਸੇਕ ਜਿਹੜਾ ਹੋਣਾ ਚਾਹੀਦਾ ਮੀਡੀਅਮ। ਤੇ ਲਓ ਜੀ, ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਹਿਲਾ ਹਿਲਾ ਕੇ ਤਾਂ ਜੋ ਚਾਰੇ ਪਾਸੇ ਦੇ ਬਰੈਡ ਪਕੌੜੇ ਪੱਕ ਜਾਵੇ, ਕਰ ਲੈਂਦੇ ਆ ਜੀ ਫਰਾਈ। ਤੇ ਲਓ ਜੀ, ਬਰੈਡ ਆ ਜਿਹੜੇ ਆਪਾਂ ਨੇ ਫਰਾਈ ਕਰ ਲਏ ਆ ਜੀ। ਤੇ ਤੁਸੀਂ ਇਹਨਾਂ ਨੂੰ ਗੱਬੇ ਤੇ ਕੱਟ ਵੀ ਸਕਦੇ ਹੋ, ਠੀਕ ਹੈ ਜੀ। ਇਸ ਤਰੀਕੇ ਨਾਲ ਵੀ ਕੱਟੇ ਹੋਏ ਵਧੀਆ ਲੱਗਦੇ ਇਹ, ਇਸ ਤਰੀਕੇ ਨਾਲ, ਠੀਕ ਹੈ ਜੀ। ਪੂਰੇ ਐਨ ਘੈਂਟ ਬਣ ਕੇ ਤਿਆਰ ਹੋਏ ਆ। ਤੇ ਤੁਸੀਂ ਇਹਨਾਂ ਨੂੰ ਪੂਰਾ ਸਾਬਤਾ ਪੀਸ ਵੀ ਰੱਖ ਸਕਦੇ ਹੋ ਪਲੇਟ ਦੇ ਵਿੱਚ, ਤੇ ਜਾਂ ਇਸ ਤਰੀਕੇ ਨਾਲ ਕਟਿੰਗ ਕਰ ਲਿਓ। ਤੇ ਲਓ ਜੀ, ਇਹਨਾਂ ਨੂੰ ਹੁਣ ਆਪਾਂ ਪਲੇਟ ਦੇ ਵਿੱਚ ਲਾ ਲੈਂਦੇ ਆ। ਤੇ ਲਓ ਜੀ, ਪਲੇਟ ਦੇ ਵਿੱਚ ਆਪਾਂ ਨੇ ਬਰੈਡ ਪਕੌੜੇ ਰੱਖ ਲਿਆ ਜੀ। ਥੋੜਾ ਥੋੜਾ ਪਾਉਂਦੇ ਉੱਪਰ ਚਾਟ ਮਸਾਲਾ, ਠੀਕ ਹੈ ਜੀ। ਤੇ ਆ ਲਓ ਜੀ, ਆ ਗਈ ਆਪਣੀ ਰੈੱਡ ਸੌਸ, ਯਾਨੀ ਕਿ ਟੋਮੈਟੋ ਕੈਚਅਪ। ਸੋ ਇਹ ਨਾਲ ਤੁਸੀਂ ਇਹਨੂੰ ਸਰਵ ਕਰ ਸਕਦੇ ਆ ਜੀ, ਖਾ ਸਕਦੇ ਆ। ਸੋ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ cooking videos ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਜੀ, ਸਪੋਰਟ ਕਰਦੇ ਆ, ਉਹ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤੇ ਮਿਲਦੇ ਆ ਹੁਣ ਆਪਾਂ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ।